ਮੰਜੀ ਵਜੇ ਮੇਰੇ ਕੋਲ ਫੋਨ ਆਇਆ ਮੇਰਾ ਬੱਚਾ ਫੋਨ ਸੁਣ ਕੇ ਦੌੜ ਗਿਆ ਮੈਂ ਦੀ ਪੁੱਗਿੱਤੇ ਚੱਲਿਆ ਮੈਨੂੰ ਦੱਸ ਜਾ ਤੈਨੂੰ ਕੌਣ ਫੋਨ ਕੀਤਾ ਤੂੰ ਕਿੰਨੂ ਕਿੱਥੇ ਚੱਲਾਂ ਮੰਮੀ ਨਾ ਆ ਗਿਆ 2 ਮਿੰਟ ਬੱਸ ਮੈਂ ਆ ਗਿਆ ਮੈਂ ਬੱਚਾ ਜੇਤੀ ਆ ਜਾ ਬੱਚਾ ਮੇਰਾ ਆਇਆ ਨਹੀਂ 6:30 ਹੋ ਗਏ ਹਰ ਕਿ ਮੈਂ ਦੌੜ ਪੱਜੀ ਲੋਕਾਂ ਦੇ ਘਰਾਂ 'ਚ ਮੇਰਾ ਬੱਚਾ ਨਹੀਂ ਆਇਆ ਮੇਰਾ ਕੱਲਾ ਬੱਚਾ ਸਰ ਜੀ ਉਹਨਾਂ ਨੂੰ ਫੋਨ ਆਇਆ ਵੀਰ ਨੂੰ ਸਾਡੇ ਲਾਗੇ ਖਲੋਤਾ ਹੋਇਆ ਹੀ ਤਾਂ ਮੈਂ ਉਹਨੂੰ ਕਹਾਂ ਵੀ ਕੀ ਆ ਗੱਲ ਹੁਣ ਤੂੰ ਕਿੱਥੇ ਚੱਲਿਆ ਕੰਦਾ ਵੀ 5 ਮਿੰਟ ਖਲੋ ਕੰਦਾ ਮੈਨੂੰ ਫੋਨ ਆਇਆ ਬਸ ਓਹ ਜਾਣ ਕੰਦਾ ਮੈਂ ਮੈਂ ਕਿਹਾ ਵੀ ਤੂੰ 5 ਮਿੰਟ ਮੈਂ ਕਿਹਾ ਮੇਰੇ ਲਾਗੇ ਬੈਠਾ ਕੰਦਾ ਮੈਂ ਓਹ ਤੇ ਜਾਣ ਕਰਨਾ ਉਹਨੂੰ ਫੋਨ ਆਇਆ ਜੀ ਪਿੰਡੋਂ ਮੁੜਿਆਂ ਦਾ ਸਾਡੇ ਪਿੰਡ ਦੇ ਮੁੜੇ ਜਿਹਦਾ ਆਇਆ ਫੋਨ ਉਹ ਨਿਕਲ ਗਿਆ ਜੀ ਬਾਅਦ ਚੋਂ ਬਾਅਦ ਵਿੱਚ ਅਸੀਂ ਗਏ ਆ ਮਗਰ ਫੋਨ ਕੀਤਾ ਫੋਨ ਇਹ ਚੱਕੇ ਨਾ ਚੱਕੇ ਨਾ ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਕੜੀ ਸੁਰਤਾ ਸੀ ਮੈਨੂੰ ਪਤਾ ਨਹੀਂ ਮੇਰੇ ਬੱਚਾ ਜਦ ਤੱਕ ਦੱਸ ਦਿੱਤਿਆ ਇਕੱਲੇ ਤੇ ਆਉਂਦੇ ਮੇਰਾ ਪੁੱਤ ਬੁਲਸ ਵਾਲੇ ਕੰਤੇ ਤੇ ਲੈ ਕੇ ਇਨਸਾਫ ਕਰ ਲੋ ਮੈਂ ਕਿਤਰਾ ਇਨਸਾਫ ਕਰਾਂ ਮੈਂ ਤੇ ਆ ਨੂੰ ਚੱਟਣਾ ਤੋਂ ਅਲਦੇ ਪੰਜ ਕ ਲੈਨੇ 5 ਵਜੇ ਮੇਰੇ ਕੋਲ ਤੇ ਫੋਨ ਆਇਆ ਮੇਰਾ ਬੱਚਾ ਫੋਨ ਕੇ ਦੌੜਾ ਗਿਆ ਮਾਂ ਦੀ ਪੁੱਤ ਕਿੱਥੇ ਚੱਲਿਆ ਮੈਨੂੰ ਦੱਸ ਜਾ ਤੈਨੂੰ ਕੌਣ ਫੋਨ ਕੀਤਾ ਤੂੰ ਕਿੰਨੂੰ ਕਿੱਥੇ ਚੱਲਣਾ ਮੰਮੀ ਮੈਂ ਆ ਗਿਆ 2 ਮਿੰਟ ਬੱਸ ਮੈਂ ਆ ਗਿਆ ਮੈਂ ਬੱਚਾ ਛੇਤੀ ਆ ਜਾ ਬੱਚਾ ਮਰ ਆਇਆ ਨਹੀਂ 6:30 ਹੋ ਗਏ ਹਰ ਕਿ ਮੈਂ ਦੌੜ ਪੱਜੀ ਲੋਕਾਂ ਦੇ ਘਰਾਂ 'ਚ ਮੇਰਾ ਬੱਚਾ ਨਹੀਂ ਆਇਆ ਮੇਰਾ ਕੱਲਾ ਬੱਚਾ ਮੇਰੇ ਹੋਈ ਕੋਈ ਬੁੱਤ ਇਹ ਕਹਿੰਦੇ ਬਾਦ ਵਿੱਚ ਵੇਖਿਆ ਜਾ ਚਾਹ ਤੇ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਹਿੰਨੇ ਸੋਟ ਸੁੱਟਿਆ ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਸੁੱਟਿਆ ਇਕੱਲਾ ਹੀ ਪਿਆ ਹੁੰਦਾ ਮੇਰਾ ਪੁੱਤ ਬੁੱਲਸ ਵਾਲੇ ਕਹਿੰਦੇ ਪੈ ਲੈ ਆ ਕੇ ਇਨਸਾਫ ਕਰ ਲੋ ਮੈਂ ਕਿਤਰਾ ਇਨਸਾਫ ਕਰਾਂ ਮੈਂ ਪਿਆ ਨੂੰ ਚੱਟਣਾ ਮੈਂ ਚੱਟਣਾ ਮੈਨੂੰ ਮੇਰਾ ਪੁੱਤ ਦੇ ਦੇਣਾ ਮੇਰਾ ਇਨਸਾਫ ਚਾਹ ਤੇ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫੜ ਲੈਣਾ ਤੇ ਮੇਰਾ ਇਨਸਾਫ ਅੱਗੇ ਵੀ ਮਰਿਆ ਕੁਸ ਨਹੀਂ ਕੀਤਾ ਆ ਹੁਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ ਮੇਰੇ ਬੱਚੇ ਨੂੰ ਠੋਖੇ ਨਾਲ ਸੱਦਿਆ ਫੋਨ ਕਰਕੇ ਮੈਂ ਇੰਨਾ ਕੇ ਬੜੀ ਮੁਸ਼ਕਲ ਪਾਲਿਆ ਪੁੱਤ ਮੈਨੂੰ ਪਤਾ ਨਹੀਂ ਬੱਚਿਆ ਫੋਨ ਵਿੱਚ ਨੰਬਰ ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਿਆ ਅੱਜ ਕੱਲ੍ਹ ਕੌਣ ਮਾਵਾਂ ਨੂੰ ਫੋਨ ਦਿੰਦੇ ਨੇ ਮੁੰਡਾ ਸਲੂਨ ਦਾ ਕੰਮ ਕਰਦਾ ਈ ਕੁਸ਼ ਨਹੀਂ ਉਹ ਮੁੰਡਿਆਂ ਨਾਲ ਕੋਈ ਹਾਂਜੀ ਕੁਸ਼ ਨਹੀਂ ਕੋਈ ਮੁੰਡਾ ਨਾਲ ਪਤਾ ਨਹੀਂ ਬੱਚਿਆ ਕਦੀ ਗਾਲੀ ਜਿਵੇਂ ਨਾ ਕੀਤੀ ਉਹਦੇ ਫੋਨ ਚ ਨੰਬਰ ਦਿਖਲ ਜਾਣੇ ਜਾ ਰਹੇ ਹੈ ਇਕੱਲਾ ਇਕੱਲਾ ਮੁੰਡਾ ਹੈ ਇਹ ਇਕੱਲਾ ਹੈ ਮੇਰਾ ਪੁੱਤ ਬੱਚਿਆ ਹੈ ਮੇਰੀ ਦੁਨੀਆ ਉਜੜ ਗਈ ਬਾਪਾ ਕੀ ਕਰਦੇ ਆਂ ਦੀ ਆਦੀ ਦੀ ਆਦੀ ਕਰਦੇ ਆਂ ਸਿੰਦੇਲਾ ਕੀ ਗੱਲ ਹੋਈ ਸਰ ਜੀ ਉਹਨਾਂ ਨੂੰ ਫੋਨ ਆਇਆ ਵੀਰ ਨੂੰ ਸਾਡੇ ਲਾਗੇ ਖਲੋਤਾ ਹੋਇਆ ਸੀ ਮੈਂ ਉਹਨੂੰ ਕਹਾ ਵੀ ਕੀ ਆ ਗੱਲ ਹੁਣ ਤੂੰ ਕਿੱਥੇ ਚੱਲਿਆ ਕੰਦਾ ਵੀ 5 ਮਿੰਟ ਖਲੋ ਕੰਦਾ ਮੈਨੂੰ ਫੋਨ ਆਇਆ ਬਸ ਓਨ ਜਾਣ ਕੰਦਾ ਮੈਂ ਮੈਂ ਕਹਾ ਵੀ ਤੂੰ 5 ਮਿੰਟ ਮੈਂ ਹਾਂ ਮੇਰੇ ਲਾਗੇ ਬੈਠਾ ਕੰਦਾ ਮੈਂ ਹੋਂ ਤੇ ਜਾਣ ਕਰਨਾ ਉਹਨੂੰ ਫੋਨ ਆਇਆ ਜੀ ਪਿੰਡੋਂ ਮੁੜਿਆਂ ਦਾ ਸਾਡੇ ਪਿੰਡ ਦੇ ਮੁੜੇ ਜਿੱਦਾਂ ਆਇਆ ਫੋਨ ਉਹ ਨਿਕਲ ਗਿਆ ਜੀ ਬਾਅਦ ਚੋਂ ਬਾਅਦ ਵਿੱਚ ਅਸੀਂ ਗਏ ਆ ਮਗਰ ਫੋਨ ਕੀਤਾ ਫੋਨ ਇਹ ਚੱਕੇ ਨਾ ਚੱਕੇ ਨਾ ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਗਰੀ ਸੌਰਤਾ ਜੀ ਬਾਅਦ ਚੋਂ ਐਂਬੂਲੈਂਸ ਆਈ ਐਂਬੂਲੈਂਸ ਸਤਕਾਰਿਆ ਹਸਟਲ ਕਰਿਆ ਬਾਅਦ ਚੋਂ ਉਧਰ ਗਿਆ ਇਹਦੇ ਸਿਰ ਤੇ ਉਹਨਾਂ ਨੇ ਸਾ ਕਿੱਦੂਆਂ ਦੇ ਨਾਲ ਹਾਂਜੀ ਇਹ ਕਹਿੰਦੀ ਸਲੂਨ ਦੇ ਵਿੱਚ ਜਿੱਦਾਂ ਸਲੂਨ ਆਪਣਾ ਤੇ ਬੱਬੇ ਵਾਲੀ ਉੱਥੇ ਇਹ ਗਿਆ ਹੀ ਆਪਣੀ ਵਾਲ ਕਟੋਣ ਤੇ ਉੱਥੇ ਉਸਨੇ ਉਹ ਜਿਹੜਾ ਮੁੰਡਾ ਹੀ ਨਾ ਉਸਦੇ ਨਾਲ ਲੜਾਈ ਹੋਈ ਤੋਨੇ ਉਹਨੇ ਉਹਦਾ ਨਾਮ ਉਹਨੇ ਲਿਆ ਤਿੰਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਓੱਖਾਂ ਹੋ ਰਿਹਾ ਬਸ ਇੰਨੇ ਵਾਰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਤੇ ਚ ਪੀੜਾ ਮਾਰੀਆਂ ਪਹਿਲਾਂ ਫੇਰ ਅੰਨੇ ਫੇਰ ਫੇਰ ਉਹਨਾਂ ਨੇ ਫੋਨ ਕਰਕੇ ਬੁਲਾਇਆ ਹੋ ਜੀ ਕਿੰਨੇ ਦਿਨ ਪਹਿਲੇ ਗੱਲ ਹੋਈ ਇਹ ਇਹ 2-3 2-3 ਦਿਨ ਪਹਿਲਾਂ ਹੋਈ ਤੇ बोलते के, बोलते का, वागे? पांच वागे। पांच वागे के तो मिलया बोलते कल मिलया जी कल कितने बजे 5 बजे 5 बजे आ गया आज जी पूरा करो 5 बजे ਸਾਡੇ ਲੱਗੇ ਪੂਰਾ ਖਲੋਤਾ ਸੀ ਜੀ ਬੈਠਾ ਹੀ ਅੱਡ ਲਗੇ ਤੈਨੂੰ ਫੋਨ ਆ ਤੇ ਗਿਆ ਵਾ ਜੀ ਮੈਂ ਉਹਨੂੰ ਬੜਾ ਡੱਕਿਆ ਅੰਕਲ ਜੀ ਤੂੰ ਕਿੱਥੇ ਜਲਾ ਕਿੱਥੇ ਇਹਨੇ ਮੰਨੇ ਨਹੀਂ ਕਹਿੰਦਾ ਮੈਂ ਉਨ ਜਾ ਨਹੀਂ ਕਰਨਾ ਬਸ بولਤੇ ਡੈਡ ਬੋਡੀ ਮਿਲਿਆ ਜੀ ਹਾਂ ਜੀ ਡੈਡ ਬੋਡੀ ਮਿਲਿਆ ਜੀ ਪੁਲਤਿਆਂ ਨੂੰ ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ ਇਹਦੀ ਕਿਹਨੇ ਮਤਲਬ ਮੌਤ ਕਰ ਦਿੱਤੀ ਐ ਕੁੱਟ ਮਾਰ ਕੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫ ਆਈ ਆਰ ਆ ਉਹ ਜਿਹੜੀ ਕੱਟੀ ਜਾਵੇ ਜਿਹੜੀ ਐਫ ਆਈ ਆਰ ਜਿਹੜੀ ਕੱਟ ਕੇ ਤੇ ਹੁਣ ਜਿਹੜੀ লাশ ਆ ਪੋਸਟਮਾਰਟਮ ਵਾਸਤੇ ਭੇਜਤੀ ਆ ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ ਤਰਨਾ ਜਿਹੜਾ ਸਮਾਪਤ ਹੋ ਗਿਆ ਸਰ ਕਿਹੜੀ ਜਗ੍ਹਾ ਤੁਹਾਨੂੰ ਲਗਾਇਆ ਸੀ ਨੜੇ ਕਿੰਨਾ ਸਮਾਂ ਲੱਗਿਆ ਇਹਨਾਂ ਨੇ ਇੱਥੇ ਔਜਲਾ ਬਾਈਪਾਸ 'ਤੇ ਇੱਥੇ ਤਰਨਾ ਲਾਇਆ ਸੀਗਾ ਕਰੀਬ 1 ਘੰਟਾ ਜਿਹੜਾ ਵਾ ਇਹਨਾਂ ਤਰਨਾ ਲਾਇਆ ਵਾ ਡਾਡਾਣੀ ਕਿਥੋਂ ਮੇਰੀ ਰੋਜ਼ਮਾਰੀ डेड बॉडी ਇਹਨਾਂ ਦੇ ਦਾ ਫਾਦਰ ਹੀ ਲੈ ਕੇ ਗਿਆ ਸੀਗਾ ਹਸਪਤਾਲ ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ ਹਾਂ ਐਫ ਆਈ ਆਰ ਬਾਈ ਨੇਮ ਕੱਟੀ ਹੋਈ ਹੈ ਹਾਂ ਜੀ ਐਫ ਆਈ ਆਰ ਬਾਈ ਨੇਮ ਕੱਟੀ ਗਈ ਜੋ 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 ਪੇਰੈਂਟਸ ਦੇ ਕੰਪਲੇਨੈਂਟ ਨੇ ਜੋ ਕੰਪਲੇਨ ਲਿਖਾਈ ਹੈ ਅਸੀਂ ਉਹਦੇ ਪਤਾ ਉਹ ਐਫ ਆਈ ਆਰ ਕਰਤੀ ਇਹ ਹੁਣ ਅਜੇ ਮੈਂ ਐਫ ਆਈ ਆਰ ਨਹੀਂ ਵੇਖੀ ਹਾਂਜੀ ਧਰਨਾ ਕਿੰਨੇ ਵਜੇ ਦੀ ਕਿੰਨੇ ਵਜੇ ਡੈੱਡ ਬੋਡੀ ਮਿਲਿਆ ਕੋਈ ਨਹੀਂ ਮੈਨੂੰ ਨਹੀਂ ਪਤਾ ਧਰਨਾ ਸਮਾਪਤ ਕਰਾਤਾ ਜੀ ਧਰਨਾ ਸਮਾਪਤ ਹੋ ਗਈ ਹਾਂਜੀ ਹਾਂਜੀ ਆਵਾਜ਼ਾਂ ਚੱਲ ਪਈ ਤੁਹਾਡੇ ਦਾ